ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਵੱਡਾ ਦਿਨ ਹੈ, ਕਿਉਂਕਿ ਪੰਜਾਬ ਹਿੰਦੁਸਤਾਨ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਦੋਂ ਪੰਜਾਬ ਦੇ ਹਰ ਨਾਗਰਿਕ ਨੂੰ ਬਿਨਾਂ ਕਿਸੇ ਭੇਦਭਾਵ ਦੇ, ਨਾ ਕਿਸੇ ਜਾਤੀ ਦਾ ਭੇਦਭਾਵ ਆ, ਨਾ ਕੋਈ ਉਮਰ ਦਾ ਭੇਦਭਾਵ ਆ, ਤੇ ਨਾ ਹੀ ਕੋਈ ਤੁਹਾਡੀ ਆਮਦਨ ਦਾ ਕੋਈ ਭੇਦਭਾਵ ਆ, ਨਾ ਕੋਈ ਉਮਰ ਦਾ ਭੇਦਭਾਵ ਆ, ਸਭ ਨੂੰ ਬਿਨਾਂ ਕਿਸੇ ਭੇਦਭਾਵ ਦੇ 10 ਲੱਖ ਰੁਪਏ ਤੱਕ ਦਾ ਇਲਾਜ ਮੁਫਤ ਮਿਲੇਗਾ, ਉਹ ਵੀ ਪੰਜਾਬ ਦੇ ਹਰ ਬਿਹਤਰੀਨ ਤੋਂ ਬਿਹਤਰੀਨ ਹਸਪਤਾਲ ਦੇ ਵਿੱਚ। ਮੈਂ ਕਿਉਂ ਕਹਿ ਰਿਹਾ ਕਿ ਪਹਿਲਾ ਸੂਬਾ ਆ? ਅਸੀਂ ਵੱਡੀ ਤੋਂ ਵੱਡੀ ਇੰਸ਼ੋਰੈਂਸ ਕੰਪਨੀ ਤੋਂ ਵੀ ਜੇ ਇੰਸ਼ੋਰੈਂਸ ਲਈ ਹੋਵੇ ਨਾ, ਉਹਦੇ 'ਚ ਵੀ 100 ਕੰਡੀਸ਼ਨਾਂ ਹੁੰਦੀਆਂ। ਕਦੇ ਕਹਿੰਦੇ ਨੇ ਜੀ ਪਹਿਲਾਂ ਤੋਂ ਬਿਮਾਰੀਆਂ ਦਾ ਇਲਾਜ ਨਹੀਂ ਹੋ ਸਕਦਾ, ਕਦੇ ਕਹਿੰਦੇ ਨੇ ਬਜ਼ੁਰਗਾਂ ਦਾ ਇਲਾਜ ਨਹੀਂ ਹੋ ਸਕਦਾ। ਸੋ ਇਸ ਕਰਕੇ ਇਹੋ ਜਿਹਾ ਕੰਮ ਜਿਹੜਾ ਹੈਗਾ, ਉਹਦੇ ਲਈ ਸੋਚਣ ਦਾ ਨਜ਼ਰੀਆ ਬੜਾ ਕ੍ਰਾਂਤੀਕਾਰੀ ਚਾਹੀਦਾ ਹੈ। ਬਾਕੀ ਸਰਕਾਰਾਂ ਕਿਉਂ ਨਹੀਂ ਸੋਚ ਸਕੀਆਂ? ਕਿਉਂਕਿ ਇਹੋ ਜਿਹੀ ਸੋਚ ਜਿਹੜੀ ਹੈ, ਉਹ ਜਾਂ ਤੇ ਆਮ ਆਦਮੀ ਪਾਰਟੀ ਕੋਲ ਹੈ, ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਕੋਲ ਹੈ, ਜਾਂ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਕੋਲ ਹੈ, ਜਿਨ੍ਹਾਂ ਨੇ ਅੱਜ ਜਿਹੜਾ ਹੈਲਥ ਕਾਰਡ ਜਾਰੀ ਕਰਨਾ ਹੈ ਔਰ ਇਤਿਹਾਸ ਪੂਰੀ ਦੁਨੀਆ ਦੇ ਵਿੱਚ ਰਚਿਆ ਜਾਣਾ ਹੈ। ਇੱਕ ਚੀਜ਼ ਮੈਂ ਉਚੇਚੇ ਤੌਰ ਤੇ ਕਹਿਣੀ ਚਾਹੁੰਦਾ ਵਾਂ ਕਿ ਖਾਸ ਕਰਕੇ ਜਿਹੜਾ ਮੱਧਮ ਵਰਗ ਦਾ ਗਰੀਬ ਇਨਸਾਨ ਹੈ, ਉਹਦੇ ਲਈ ਇੱਕ ਬਹੁਤ ਵੱਡੀ ਰਾਹਤ ਹੈ, ਕਿਉਂਕਿ ਅੱਜ ਤੱਕ ਕਦੇ ਕਿਸੇ ਵੀ ਸਰਕਾਰ ਨੇ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ ਤੇ ਭਾਵੇਂ ਸਾਡੇ ਪੰਜਾਬ ਦੀ ਸਰਕਾਰ ਹੋਵੇ, ਕਦੇ ਆਮ ਵਰਗ ਦੇ ਗਰੀਬ ਦੀ ਬਾਂਹ ਨਹੀਂ ਫੜੀ। ਇਹ ਪਹਿਲੀ ਵਾਰੀ ਹੈ ਕਿ ਜਦੋਂ 10 ਲੱਖ ਦਾ ਇਲਾਜ, ਕਿਉਂਕਿ ਜਦੋਂ ਕੋਈ ਬਿਮਾਰ ਹੋ ਜਾਂਦਾ ਨਾ, ਉਸ ਟਾਈਮ ਤੇ ਉਸ ਘਰ ਦੀ ਹਾਲਾਤ ਕੀ ਹੁੰਦੀ ਹੈ, ਉਸ ਮਾਂ ਪਿਓ ਦੀ ਹਾਲਾਤ ਕੀ ਹੁੰਦੀ ਹੈ, ਉਹਨਾਂ ਬੱਚਿਆਂ ਦੀ ਹਾਲਾਤ ਕੀ ਹੁੰਦੀ ਹੈ। ਇੱਕ ਬੰਨੇ ਮਰੀਜ਼ ਬਿਮਾਰੀ ਨਾਲ ਤੜਫ ਰਿਹਾ ਹੁੰਦਾ ਔਰ ਦੂਸਰੇ ਬੰਨੇ ਜਿਹੜਾ ਹੈਗਾ ਪੈਸਿਆਂ ਦਾ ਇੰਤਜ਼ਾਮ ਕਿਵੇਂ ਹੋਏਗਾ, ਇਹ ਦਿਮਾਗ ਤੇ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ, ਔਰ ਖਾਸ ਕਰਕੇ ਜਦੋਂ ਅਸੀਂ ਆਮ ਵਰਗ ਦੇ ਗਰੀਬ ਦੀ ਗੱਲ ਕਰਦੇ ਹਾਂ। ਸੋ ਮੈਂ ਸਮਝਦਾ ਮਾਨ ਸਾਹਿਬ ਦੀ ਸਰਕਾਰ ਨੇ ਇਹ ਜਿਹੜਾ ਵੱਡਾ ਸਟੈਪ ਲਿਆ, ਬੜਾ ਕਾਬਲੇ ਤਾਰੀਫ ਹੈ। ਔਰ ਇਹ ਜਿਹੜਾ ਪੰਜਾਬ ਦਾ ਮਾਡਲ ਹੈ ਨਾ, ਹੁਣ ਪੂਰੀ ਦੁਨੀਆ ਦੇ ਵਿੱਚ ਰਾਜ ਕਰੇਗਾ। ਪੂਰੇ ਹਿੰਦੁਸਤਾਨ ਦੀਆਂ ਬਾਕੀ ਸਰਕਾਰਾਂ ਨੂੰ ਫਾਲੋ ਕਰਨਾ ਹੀ ਪਏਗਾ, ਕਿਉਂਕਿ ਜੋ ਭਗਵੰਤ ਮਾਨ ਸਾਹਿਬ ਦੀ ਸੋਚ ਆ, ਜੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਆ, ਉਸ ਨੇ ਜਿਹੜੇ ਰਾਜਨੀਤੀ ਦੇ ਨਵੇਂ ਜਿਹੜੇ ਮਾਪਦੰਡ ਤੈਅ ਕੀਤੇ ਹੈਗੇ ਆ, ਕਿਉਂਕਿ ਇਹਨਾਂ ਦੀ ਸੋਚ ਦੇ ਵਿੱਚ ਸੈਂਟਰ ਦੇ ਵਿੱਚ ਆਮ ਇਨਸਾਨ ਹੈ।